ਇਹਨਾਂ ਤਸਵੀਰਾਂ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਪਤਾ ਚੱਲ ਜਾਣਾ ਹੈ ਕਿ ਇੱਥੇ ਹੋਇਆ ਕੀ ਹੈ। ਜਦੋਂ ਦੱਸਿਆ ਜਾ ਰਿਹਾ ਹੈ ਕਿ ਮਲੋਟ ਤੋਂ ਡੱਬਵਾਲੀ ਰੋਡ ਨੇੜੇ ਇੱਕ ਦਰਦਨਾਕ ਸੜਕੀ ਹਾਦਸਾ ਵਾਪਰ ਗਿਆ, ਜਿੱਥੇ ਅਜੀਤ ਨਗਰ ਵਾਸੀ ਅਜੀਤਪਾਲ ਸੜਕ ਪਾਰ ਕਰਨ ਜਾ- ਕਰਦਾ ਪਿਆ ਸੀ ਕਿ ਅਚਾਨਕ ਤਿੰਨ ਨੌਜਵਾਨ ਮੋਟਰਸਾਈਕਲ ਸਵਾਰ ਉਸ ਨਾਲ ਟਕਰਾ ਜਾਂਦੇ ਹੈ। ਜ਼ੋਰਦਾਰ ਟੱਕਰ ਤੋਂ ਬਾਅਦ ਅਜੀਤਪਾਲ ਦੀ ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਮੌਤ ਹੋ ਗਈ। ਹਾਦਸੇ ਤੋਂ ਬਾਅਦ ਮ੍ਰਿਤਕ ਨੂੰ ਤਿੰਨੋਂ ਜ਼ਖਮੀ ਨੌਜਵਾਨਾਂ ਨੂੰ ਮਲੋਟ ਦੇ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਹਾਲਤ ਨਾਜ਼ੁਕ ਦੇਖਦਿਆਂ ਸਿਵਲ ਹਸਪਤਾਲ ਵੱਲੋਂ ਤਿੰਨੋਂ ਨੌਜਵਾਨਾਂ ਨੂੰ ਰੈਫਰ ਕਰ ਦਿੱਤਾ ਗਿਆ ਹੈ। ਪਰਿਵਾਰ ਦੇ ਇਨਸਾਫ ਦੀ ਮੰਗ ਕੀਤੀ ਹੈ ਮ੍ਰਿਤਕਾ ਦੇ ਪਰਿਵਾਰ ਨੇ। ਕੈਮਰੇ ਸਾਹਮਣੇ ਆ ਕੇ ਤੁਸੀਂ ਸੁਣ ਲਓ ਕਿਵੇਂ ਲੋਕਾਂ ਨੂੰ ਵੀ ਅਪੀਲ ਕੀ ਹੈ ਤੇ ਕੀ ਲੱਗਦਾ ਹੈ ਕਿ ਕਿਵੇਂ ਇਹਨਾਂ ਦੀ ਮਦਦ ਹੋਵੇਗੀ। ਜ਼ਰੂਰ ਜਵਾਬ ਦੇਣ ਦੀ ਕੋਸ਼ਿਸ਼ ਕਰਨਾ।
ਵੀਰੇ ਦਾ
ਹਰਦੀਪ ਹੈ ਮੇਰਾ ਨਾਮ, ਇੱਥੋਂ ਮਲੋਟ ਦੇ।
ਕੀ ਹੋਇਆ ਕੀ?
ਵੀਰੇ, ਮੇਰਾ ਭਰਾ ਕੰਮ ਕਰਕੇ ਆ ਰਿਹਾ ਸੀ ਤੇ ਉਧਰੋਂ ਮੋਟਰਸਾਈਕਲ ਤੋਂ ਆਏ ਤੇ ਇਹਨਾਂ ਨੇ ਵਿੱਚ ਮਾਰ ਕੇ ਮੋਟਰਸਾਈਕਲ ਥਾਂ ਤੇ ਹੀ ਮਾਰ ਕੇ ਭੱਜ ਗਏ ਤੇ ਸਾਡੇ ਗਵਾਂਢੀ ਸੀ, ਉਹੀ ਚੱਕ ਕੇ ਲੈ ਕੇ ਗਏ ਤੇ ਚੱਕ ਕੇ ਵੀ ਲੈ ਕੇ ਗਏ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਬਜ਼ੁਰਗ ਨੂੰ ਸਾਂਭਦੇ ਸੀ, ਉਹ ਕਮਾ ਕੇ ਖਵਾਉਂਦੇ ਸੀ। ਸਾਡਾ ਬਜ਼ੁਰਗ ਅੰਨ੍ਹਾ ਅੱਖਾਂ ਤੋਂ।
ਹੂੰ ਤਾਂ ਕਿੰਨੀ ਉਮਰ ਸੀ ਉਹਦੀ? ਕੀ ਕੀ ਕੰਮ ਕੀ ਕਰਦਾ ਸੀ?
ਆਹੀ ਪੰਜਾਹ ਲੱਕੜਾਂ ਦਾ ਕੰਮ ਕਰਦਾ ਸੀ, ਪਟਾਈ ਦਾ।
ਲੱਖ ਤਾਂ ਕਿੰਨੇ ਵਿਆਹਿਆ ਹੋਇਆ?
ਹਾਂਜੀ, ਦੋ ਬੱਚੇ ਉਹਨਾਂ ਦੇ।
ਹੂੰ, ਕਿੰਨੇ ਕਿੰਨੇ ਸਾਲ ਦੇ ਜਵਾਕ?
ਇੱਕ ਪੰਦਰਾਂ ਕੁ ਸਾਲਾਂ ਦਾ, ਇੱਕ ਸਤਾਰਾਂ ਕੁ ਸਾਲਾਂ ਦਾ।
ਕੀ ਮੰਗ ਕੀ ਹੈ ਹੁਣ?
ਮੰਗ ਸਾਨੂੰ ਪਰਚਾ ਹੋਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ।
ਕੀ ਨਾਮ ਹੈ ਅੰਕਲ ਤੁਹਾਡਾ?
ਹਾਂਜੀ।
ਨਾਮ ਕੀ ਹੈ?
ਨਛੱਤਰ ਸਿੰਘ।
ਅੱਛਾ, ਕੀ ਹੋਇਆ ਅੰਕਲ?
ਉਹ ਇੱਥੋਂ ਕ ਪਟਾਈ ਕਰਦਾ ਕਰਨ ਗਿਆ ਸੀਗਾ ਇੱਥੇ ਮੰਡੀ 'ਚ।
ਹੂੰ ਹੂੰ
ਉਹ ਇੱਥੇ ਚ- ਕਿਤੇ ਹੱਥ ਨੇ ਆਉਂਦਾ ਸੀ ਦਿਨ ਖੜੇ ਜੇ, ਤੇ ਉਹ ਮੋਟਰਸਾਈਕਲ ਵਾਲੇ ਇੱਥੋਂ ਭਜਾਈ ਆਉਂਦੇ ਤਿੰਨ ਜਣੇ, ਤੇ ਉਹ ਬੱਤੀਆਂ ਨਹੀਂ ਵੀ ਨਹੀਂ ਦੇਖੀਆਂ ਉਹਨੇ ਤੇ ਵਿੱਚ ਵੱਜ ਗਿਆ।
ਹੂੰ ਫਿਰ ਉਹ ਸਿਵਲ ਹਸਪਤਾਲ ਲੈ ਕੇ ਗਏ ਸੀ?
ਹਾਂਜੀ।
ਫਿਰ ਉੱਥੇ ਡਾਕਟਰਾਂ ਨੇ ਕੀ ਕਿਹਾ?
ਹਜੇ ਤਾਂ ਕੋਈ ਗੱਲ ਨਹੀਂ ਹੋਈ, ਤਾਂ ਇੱਥੇ ਮੁੱਕ ਗਿਆ ਸੀ।
ਹੂੰ ਸਿਰ ਸੁਰ ਚ ਖੂਨ ਆਉਣ ਲੱਗ ਗਏ?
ਹਾਂ, ਸਰ ਪਾਟ ਗਿਆ।
ਹਾਂਜੀ, ਸਿਰ 'ਚ ਸੱਟ।
ਹੂੰ
ਸਰ ਦੋ ਹੋ ਗਏ ਇੱਥੋਂ ਆਏ ਤੋ
ਅੱਛਾ, ਹੁਣ ਮੰਗ ਕੀ ਕਰਦੇ ਹੋ?
ਮੰਗ ਅਸੀਂ ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਸ- ਇਨਸਾਫ ਹੋਣਾ ਚਾਹੀਦਾ ਸਾਡਾ।
ਕੀ ਨਾਮ ਸੀ ਤੁਹਾਡੇ ਮੁੰਡੇ ਦਾ?
ਜੀਤਪਾਲ।
ਤੇ ਉਮਰ ਕਿੰਨੀ ਸੀ ਉਹਦੀ?
ਉਮਰ ਤਾਂ ਉਹਦੀ ਪੰਜਾਹ ਸਾਲ ਦੀ ਸੀ।
ਉਹਦੇ ਅਹ ਵਿਆਹਿਆ ਹੋਇਆ ਸੀ?
ਵਿਆਹ ਸੀ, ਉਹਦੇ ਬੱਚੇ ਆ ਜੀ।
ਕਿੰਨੇ ਬੱਚੇ ਉਹਦੇ?
ਦੋ ਮੁੰਡੇ।
ਨਾਮ ਬਾਈ ਤੁਹਾਡਾ?
ਸ਼ਨੀ ਨਾਮ ਹੈ ਜੀ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਰਾਮਨਗਰ ਸੌ ਸੌਂਖਿਆਂ ਦਾ ਜੀ।
ਕੀ ਕੀ ਲੱਗਦੇ ਸੀ ਬਿਲਕੁਲ?
ਮੇਰਾ ਮਾਮਾ ਸਹੁਰਾ ਸੀ।
ਕੀ ਹੋਇਆ ਕੀ ਹੋਇਆ?
ਇਹ ਹੋਇਆ ਜੀ ਬਸ ਇੱਧਰੋਂ ਆਉਂਦੇ ਸੀ ਆਪਣੀ ਸੜਕ ਕੰਨੀਆਂ, ਸੜਕ ਕ੍ਰਾਸ ਕਰਦੇ ਸੀਗੇ। ਇਹ ਤਿੰਨ ਜਾਣੇ ਸੀਗੇ, ਪੂਰੀ ਸਪੀਡ ਤੇ ਸੀ, ਕੋਈ ਬੱਤੀਆਂ ਤੇ ਨਹੀਂ ਰੋਕਿਆ ਇਹਨਾਂ ਨੇ ਤੇ ਬਸ ਸਿੱਧਾ ਜਦੋਂ ਵਿੱਚ ਮਾਰਿਆ ਤੇ ਦੋ ਤੇ ਦੋ ਜਣੇ ਤਾਂ ਭੱਜ ਗਏ ਆ ਤੇ ਤੀਜਾ ਉੱਥੇ ਹੀ ਰਹਿ ਗਿਆ। ਮੁੜ ਕੇ ਜਾ ਕੇ ਹਸਪੀਟਲ ਲੈ ਗਏ ਇਹਨਾਂ ਨੂੰ।
ਹੂੰ।
ਬਸ ਉੱਥੇ ਜਾ ਕੇ ਡੈਥ ਹੋ ਗਈ।
ਹੁਣ ਮੰਗ ਕੀ ਕਰਦੇ ਹੋ?
ਮੰਗ ਕੁਛ ਨਹੀਂ ਜੀ, ਆਪਾਂ ਤਾਂ ਬਸ ਇਨਸਾਫ ਚਾਹੁੰਦਾ ਜੀ। ਆਪਾਂ ਤਾਂ ਕਹਿੰਦੇ ਸਿੱਧਾ ਪਰਚਾ ਹੋਵੇ।
ਤਾਂ ਕਿੰਨੇ ਕੁ ਵਜੇ ਘਰੇ ਆਏ, ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ?
ਮੈਨੂੰ ਲੱਗੇ ਸੱਤ ਵਜੇ ਪਤਾ ਜੀ।
ਐਕਸੀਡੈਂਟ ਕਿੰਨੇ ਵਜੇ ਹੋਇਆ?
ਹਾਂ, ਐਕਸੀਡੈਂਟ ਹੋਇਆ ਸਾਢੇ ਕੁ ਛੇ ਵਜੇ।